ਹਾਂਜੀ ਬਾਬਿਓ, ਸਵਾਗਤ ਤੁਹਾਡਾ ਇੱਕ ਹੋਰ ਨਵੇਂ ਵਲੌਗ 'ਚ। ਕਿੱਦਾਂ ਸਾਰੇ? I hope ਕਰਦਾ ਸਾਰੇ ਤੁਸੀਂ ਠੀਕ ਹੋਣਗੇ। ਆ ਮੁੰਡਿਆਂ ਨਾਲ ਕਰੋ ਜੀ ਗੱਲਬਾਤ। ਕਿੱਦਾਂ ਜੀ?
ਵਧੀਆ ਜੀ, ਤੁਸੀਂ ਦੱਸੋ ਸਾਰੇ?
ਕਿਆ ਕੰਮ ਕਾਰ ਕਰਦੇ?
ਕੰਮ ਕਾਰ ਵਿਹਲੇ ਆ।
ਓ ਯਾਰ, ਮੇਰੇ ਆ ਭੈਣ ਦੀ ਲਾਨਾ, ਇਹ ਕੀਤਾ ਸਾਡੇ ਪੰਜ ਚੱਲਣਾ ਹੈਗਾ।
ਆ ਇੱਧਰ ਮੁੰਡੇ ਕਹਿੰਦੇ ਬੈਟ ਬਾਲ ਖੇਲਦੇ ਆ। ਹਾਂਜੀ ਜਵਾਨ, ਕਿੱਦਾਂ? ਸਤਿ ਸ਼੍ਰੀ ਅਕਾਲ ਬੁਲਾ ਦੇ।
ਵਧੀਆ, ਫੋਨ ਫੁੱਟ ਜਾਣਾ ਤੇਰਾ, ਪਰੇ ਕਰ ਦੇ।
ਸਤਿ ਸ਼੍ਰੀ ਅਕਾਲ ਤਾਂ ਬੁਲਾ ਦਿਓ ਯਾਰ।
ਠੀਕ ਆ ਬਾਈ।
ਕਿਆ ਕਰਦੇ? ਪਲੇਅਰ ਤਕੜਾ ਪਲੇਅਰ ਆ ਕਹਿੰਦੇ ਥੋੜਾ ਜਿਹਾ ਇਹ। ਇਹ ਮੁੰਡਾ ਕਹਿੰਦੇ ਭੈਣ ਜੋ ਛੱਕੇ ਪਾ ਛੱਕਾ ਮਾਰਦਾ।
ਤਾਂ ਖੜਿਆ ਨਹੀਂ ਤਾਂ ਯਾਰ।
ਕਹਿੰਦੇ ਬਾਬੇ ਮੁੰਡਾ ਪੂਰੇ ਛੱਕੇ ਪਾ ਛੱਕੇ ਮਾਰਦਾ ਇਹ।
ਬਾਈ, ਮੁੰਡੇ ਦੇ ਚੈਨਲ ਸਬਸਕ੍ਰਾਈਬ ਕਰ ਦਿਓ।
ਵਧੀਆ।
ਛੱਕੇ ਨੇ ਛੱਕੇ ਮਾਰਨੇ, ਉਹ ਦੱਸ ਕੀ ਕਰਨਾ।
ਚੈਨਲ ਸਬਸਕ੍ਰਾਈਬ ਕਰ ਦੋ ਬਾਬੇ ਆਪਣਾ। ਆ ਮੁੰਡਾ ਥੋੜਾ ਤੇਜ਼ ਆ ਸਾਲਾ ਇਹ। ਬਾਕੀ ਤੁਹਾਨੂੰ ਦਿਖਾਉਂਦੇ ਅੱਗੇ ਅੱਗੇ। ਆਣੇ ਵਾਲੇ ਆਪਾਂ ਗਰਾਊਂਡ 'ਚ ਆਏ ਵੇ ਤੇ ਬੈਟ ਬਾਲ ਖੇਲਣ। ਬਾਕੀ ਆ ਰਹੇ ਆ ਮੁੰਡੇ ਹੌਲੀ ਹੌਲੀ। ਇੱਧਰੋਂ ਲੱਗੇ ਹੋਏ ਆ ਜੀ ਆਪਣਾ ਰਨਿੰਗ ਕਰਨ ਮੁੰਡੇ, ਕੁਝ ਕਰ ਰਹੇ ਆ ਖੇਲਦੇ ਬੈਟ ਬਾਲ। ਤੁਹਾਨੂੰ ਦਿਖਾਉਂਦੇ ਅੱਗੇ ਅੱਗੇ ਜਿੱਕਣਾ ਚੱਲਦਾ ਰਿਹਾ ਕੰਮ ਕੰਟੀਨਿਊ। ਹਾਂਜੀ ਬਾਬੇ, ਹੁਣ ਆਪਾਂ ਆਏ ਤੇ ਟੈਂਕਰ ਭਰਨ ਤੇ ਲਾਈਟ ਤਾਂ ਹੈ ਨਹੀਂ। ਹੁਣ ਫਿਰ ਦੂਈ ਮੋਟਰ 'ਤੇ ਚੱਲਦੇ ਆ ਭਰਨ ਟੈਂਕਰ, ਦਿਖਾਉਂਦੇ ਤੁਹਾਨੂੰ ਦੂਈ ਮੋਟਰ ਆ ਭਰਨ ਟੈਂਕਰ। ਲਾਈਟ ਤਾਂ ਉਰੇ ਹੁਣ ਹੈ ਨਹੀਂ, ਹੁਣ ਅਗਲੀ ਮੋਟਰ 'ਤੇ ਭਰਦੇ ਟੈਂਕਰ ਜਾ ਕੇ। ਬਾਕੀ ਦਿਖਾਉਂਦੇ ਤੁਹਾਨੂੰ ਅੱਗੇ ਅੱਗੇ। ਲਾਈਟਾਂ ਬਾਬੇ ਉਹ ਤੁਹਾਨੂੰ ਪਤਾ ਹੀ ਹੈ, ਹੁਣ ਕਣਕਾਂ ਕੁਣਕਾਂ ਦਾ ਸੀਜ਼ਨ ਚੱਲਦਾ ਏ, ਤਾਂ ਕਰਕੇ ਲਾਈਟਾਂ ਲੂਟਾਂ ਭੱਜ ਜੰਦੀਆਂ ਵੀ ਅੱਗ ਲੱਗਣ ਦਾ ਖਤਰਾ ਏ। ਚਲੋ ਦਿਖਾਉਂਦੇ ਤੁਹਾਨੂੰ ਅੱਗੇ ਅੱਗੇ। ਲੋ ਬਾਬਿਓ, ਪੁੱਜ ਗਏ ਆਪਾਂ ਹੁਣ ਮੋਟਰ 'ਤੇ। ਦੇਖਦੇ ਉਰੇ ਲਾਈਟ ਹੈਗੀ ਕਿ ਨਹੀਂ। ਭਰਦੇ ਆ ਉਰੇ ਟੈਂਕਰ, ਲਾਈਟ ਉਰੇ ਹੋਣੀ ਚਾਹੀਦੀ ਹੈ। ਦੇਖਦੇ ਅਦਰ ਜਵਾਨ ਕਹਿੰਦੇ ਪਿਆ ਏ। ਉੱਠ ਖੜ, ਕਿਆ ਕਰਦਾ? ਮੈਂ ਕਿਆ ਕਰਦਾ ਪਿਆ? ਲਾਈਟ ਹੈਗੀ ਐ? ਲਾਈਟ ਹੈ ਨਹੀਂ। ਦੇਖੀ ਮਾੜੀ ਲਾਈਟ, ਤੈਨੂੰ ਕਿਆ ਪਤਾ। ਬਾਬੇ ਬੈਕ ਆ, ਪਾਣੀ ਭਰਨ ਆਏ ਤੇ ਟੂਟੀ ਵੀ ਨਹੀਂ ਆਈ ਹਲੀ ਅੱਜ। ਹਾਂ, ਹੈਗੀ ਲਾਈਟ?
ਉਤਰ ਕੇ ਦਿਖਾਣੇ ਬਾਬੇ ਤੁਹਾਨੂੰ। ਟਰੈਕਟਰ ਚੈੱਕ ਕਰੋ ਬਾਬੇ, ਹੈ ਪੂਰੀ ਗੱਲਬਾਤ ਹੈਗੀ? ਲਾਈਟ
ਹਾਂ, ਮਨੀ ਬਲੌਗਰ ਹੈ।
ਹੈਗੀ? ਲਾਈਟ ਨਹੀਂ ਹੈ ਨਹੀਂ। ਲੋ ਬਾਬੇ, ਉਰੇ ਵੀ ਔਖਾ ਹੋ ਗਿਆ, ਲਾਈਟ ਹੈ ਨਹੀਂ ਕਿਤੇ।
ਨਹੀਂ, ਲਾਈਟ
ਹੁਣ ਫੇਰ ਕਿਆ ਕਰੀਏ?
ਹੁਣ ਘਰ ਨੂੰ ਜਾਣਾ ਪੈਣਾ ਆਪਾਂ ਨੂੰ, ਹੁਣ ਸ਼ਾਮ ਨੂੰ ਭਰ ਕੇ ਆਉਂਗੇ।
ਹੁਣ ਚੱਲਦੇ ਘਰ ਨੂੰ। ਹੋਰ ਬੰਟੂ, ਕਿਆ ਹਾਲ ਹੈ? ਵਾਹ ਵਧੀਆ। ਕਿਆ ਕਰਦਾ ਅੱਜ ਕੱਲ ਫਿਰ? ਹਾਂ, ਸੰਗ ਦਾ ਮੁੰਡਾ ਕਹਿੰਦੇ ਬਾਬੇ, ਕਹਿੰਦਾ ਬਲੌਗ 'ਚ ਨਹੀਂ ਆਣਾ। ਚਲੋ ਬਾਬੇ, ਚੱਲਦੇ ਫਿਰ, ਮੋੜਦੇ ਆਪਾਂ ਟਰੈਕਟਰ।
ਟਰੈਕਟਰ ਵੀ ਦਿਖਾ ਦੇ, ਚੱਲਦਾ
ਟਰੈਕਟਰ ਬਾਈਆਂ ਨੂੰ ਦਿਖਾ ਦੇ ਇਹਨਾਂ ਨੂੰ, ਮੁੰਡਿਆਂ ਨੂੰ।
ਬਾਬੇ, ਚੱਲੀਏ ਹੁਣ।
ਬਲੌਗ ਪਰ ਬਲੌਗ ਆਇਆ ਕਰਨਾ ਬਾਬੇ, ਹੁਣ ਟਰੈਕਟਰ ਪਰੇ ਬਲੌਗ ਆਏ ਕਰਨੇ ਆਪਣੇ। ਲੋ ਕਰਦੇ ਬੈਕ ਪੂਰਾ ਗੇਅਰ ਨਿਕਲਿਆ ਵਾ ਤੱਕ ਬੈਕ ਤਾਂ ਕਰ ਲੈਣਾ, ਕੋਈ ਬੜੀ ਗੱਲ। ਢੇਰ ਮਾ ਵੀ ਨਾ ਗਿਰ ਜਵੇ। ਚਲ ਆ ਜਾ ਫਿਰ, ਚੱਲੀਏ। ਹੈਲੋ, ਆ ਜਾ। ਵਿਊ ਚੈੱਕ ਕਰੋ, ਵਿਊ। ਕਿਆ ਲੱਗਦਾ ਕਰਨ ਉੱਥੇ
ਚਲੋ ਬਾਬੇ, ਆਪਾਂ ਸ਼ਾਮ ਨੂੰ ਭਰਦੇ ਆ ਟੈਂਕਰ, ਹੁਣ ਲਾਈਟ ਨਹੀਂ ਹੈ। ਦੋ ਮੋਟਰਾਂ ਪਾ ਘੁੰਮੇ ਆਏ ਆਪਾਂ।
ਬਾਬੇ? ਉਹ ਦੋ ਤਿੰਨ ਮੋਟਰਾਂ ਵਜਾਏ, ਲਾਈਟ ਸਾਨੂੰ ਕਿਤੇ ਮਿਲੀ ਨਹੀਂ। ਚੱਲ ਠੀਕ ਆ ਬੰਟੂ ਫਿਰ, ਹੁਣ ਦੇਖਦੇ ਅੱਗੇ ਕਿਤੇ ਕਰਦੇ, ਹੋਰ ਪਾਸੇ ਬਣਾਉਂਦੇ ਆ।
ਸ਼ਾਮ ਨੂੰ ਦੇਖਦੇ ਆ।
ਹਾਂ,
ਅੱਗੇ ਬਾਬੇ, ਸੱਤ ਵਜੇ ਲਾਈਟ ਆਣੀ ਆ ਤੇ ਸ਼ਾਮ ਨੂੰ ਭਰਨਾ
ਉਹੀ ਇੱਕ ਕਣਕਾ ਕੁਣਕਾ ਕਰਕੇ ਹੀ ਨਾ ਆਂਦੀ। ਛੇ ਕੁ ਵਜੇ ਲਾਈਟ ਆਣੀ, ਛੇ ਸਾਢੇ ਛੇ ਵਜੇ ਲਾਈਟ। ਬਾਕੀ ਬਾਬੇ ਯਾਰ, ਬਲੌਗ ਨੂੰ ਮਾੜਾ ਜਿਹਾ ਸਬਸਕ੍ਰਾਈਬ ਜਿਹਾ ਕਰਦੇ ਕਰੋ। ਤੁਹਾਨੂੰ ਵੀ ਪਤਾ ਹੀ ਆ, ਹੁਣ ਨਵੇਂ ਨਵੇਂ ਲੱਗੇ ਬਲੌਗ ਬਣਾਉਣ। ਮਾੜਾ ਕਿ ਸ਼ੇਅਰ ਸ਼ੂਰ ਦੱਬ ਕੇ ਕਰਦੇ ਕਰੋ। ਮਤਲਬ ਹੈ ਗੱਲਬਾਤ ਬਣਨੀ ਚਾਹੀਦੀ ਬਾਬੇ ਪੂਰੀ।
ਐਂਡ ਕਰਨੀ ਚਾਹੀਦੀ ਐਂਡ।
ਐ ਤਾਂ ਕਹਿੰਦਾ ਸਟੰਟਾਂ ਨੇ ਬਲੌਗ, ਨਵੇਂ ਨਵੇਂ ਬਲੌਗ ਲੈ ਕੇ ਆਉਂਗੇ, ਐਨ ਸਿਰੇ ਵਾਲੇ ਬਲੌਗ।
ਆਵਾਂਗੇ।
ਬਾਕੀ ਦੇਖਦੇ ਅੱਗੇ ਅੱਗੇ ਜਿੱਕਣਾ ਅਸੀਂ ਕਰੀਏ ਕੰਮ, ਤੁਹਾਨੂੰ ਦਿਖਾਉਂਗੇ। ਬਾਕੀ ਹੁਣ ਬਲੌਗ ਆਪਣੇ ਟਰੈਕਟਰਾਂ ਦੇ ਹੀ ਆਏ ਕਰਨੇ। ਕਿ ਹੁਣ ਆਪਣਾ ਕੱਦੂ ਕੁੱਦੂ ਦਾ ਜੀਰੀ ਜੂਰੀ ਲੱਗ ਜਾਣਾ ਲਾਣ, ਹੁਣ ਕੱਦੂ ਕੁੱਦੂ ਦੇ ਪਾਏ ਕਰੂੰਗੇ, ਫਿਰ ਦਿਖਾਉਂਗੇ ਤੁਹਾਨੂੰ ਟਰੈਕਟਰ ਦਾ ਜ਼ੋਰ। ਉਹ ਪੈਂਦੇ ਪੜਾਕੇ ਪੜਾਕੇ ਬਾਣੇ ਭੈਣ ਗਾਲਾਂ ਬਾਬੇ ਸਾਥ ਨਿਕਲ ਜਾਣੀਆਂ ਸਾਲੀਆਂ। ਬਹੁਤ ਕੰਟਰੋਲ ਕਰਦੇ ਵੀ ਗਾਲ ਨਾ ਕੱਢੀਏ ਬਲੌਗ 'ਚ, ਪਰ ਗਾਲ ਸਾਲੀ ਨਿਕਲ ਜਾਂਦੀ ਹੈ। ਚਲੋ ਬਾਬੇ, ਚੰਗਾ ਫਿਰ।